ਨਗਰ ਨਿਗਮ, ਨਗਰ ਕੌਂਸਲ ਤੇ ਨਗਰ ਪਾਲਿਕ ਚੋਣਾਂ ਦੇ ਵਿੱਚ ਜਿੱਥੇ ਆਮ ਆਦਮੀ ਪਾਰਟੀ ਨੂੰ ਕਿਤੇ ਖੁਸ਼ੀ ਮਿਲੀ ਹੈ, ਕਿਤੇ ਗਮ, ਪਰ ਓਵਰਆਲ ਦੇਖਿਆ ਜਾਵੇ, ਕੁੱਲ ਬਟਾ ਜਮਾ ਕੱਢਿਆ ਜਾਵੇ ਤਾਂ ਭਾਂਡਾ ਮੂਧਾ ਵੱਜਦਾ ਹੋਇਆ ਨਜ਼ਰ ਆ ਰਿਹਾ। ਆਮ ਆਦਮੀ ਪਾਰਟੀ ਪਰਿਵਾਰਵਾਦ ਨੂੰ ਨਕਾਰ ਕੇ ਲੋਕਾਂ ਨੂੰ ਲੋਕਾਂ ਦੇ ਮੁੰਡੇ ਕੁੜੀਆਂ ਨੂੰਹਾਂ ਦਿਖਾ ਕੇ ਵੀ ਇਹ ਚੋਣਾਂ ਲੜਦੇ ਨੇ, ਤੁਹਾਨੂੰ ਮੌਕਾ ਨਹੀਂ ਮਿਲਦਾ, ਤੁਹਾਨੂੰ ਮੌਕਾ ਨਹੀਂ ਮਿਲਦਾ ਕਰਕੇ ਸੱਤਾ ਚਾਹੀ। ਅੱਜ ਜਦੋਂ ਨਗਰ ਨਿਗਮ ਚੋਣਾਂ ਹੋਈਆਂ ਤਾਂ ਆਪਣੇ ਐਮਐਲਏ ਦੀਆਂ ਵਹੁਟੀਆਂ ਖੜੀਆਂ ਕਰਤੀਆਂ, ਘਰ ਵਾਲੀਆਂ ਖੜੀਆਂ ਕਰਤੀਆਂ ਤੇ ਉਹਨਾਂ ਦੇ ਨਾਲ ਲੋਕਾਂ ਨੇ ਜੋ ਸਲੂਕ ਕੀਤਾ ਉਹ ਤੁਹਾਡੇ ਸਾਹਮਣੇ ਹੈ ਕਿ ਆਮ ਆਦਮੀ ਪਾਰਟੀ ਦੇ ਦੋ ਐਮਐਲਏ ਦੀਆਂ ਘਰ ਦੀਆਂ ਲੋਕਾਂ ਨੇ ਹਰਾ ਕੇ ਘਰਾਂ ਨੂੰ ਭੇਜਤੀਆਂ। ਮਾਮਲਾ ਲੁਧਿਆਣੇ ਦਾ ਹੈ, ਉਹਦੇ ਬਾਰੇ ਤੁਹਾਡੇ ਨਾਲ ਗੱਲ ਕਰਨੀ ਹੈ। ਤੁਸੀਂ ਜੁੜਿਓ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਮੁੱਖ ਮੰਤਰੀ ਭਗਵੰਤ ਮਾਨ ਨੇ ਆਪਣੇ ਗਲੇ ਦਾ ਆਪਰੇਸ਼ਨ ਕਰਾ ਲਿਆ। ਇਹ ਗੱਲ ਕਹਿੰਦੇ ਆ ਕਿ ਜੀ ਸੁਖਬੀਰ ਬਾਦਲ, ਮਨਪ੍ਰੀਤ ਬਾਦਲ, ਆਦੇਸ਼ ਪ੍ਰਤਾਪ ਕੈਰੋਂ, ਮਜੀਠੀਆ, ਕੈਪਟਨ ਰਣਿੰਦਰ, ਪ੍ਰਤਾਪ ਬਾਜਵਾ, ਉਹਦਾ ਮੁੰਡਾ, ਉਹਦਾ ਭਰਾ, ਇਹ ਗੱਲਾਂ ਕਰਦਿਆਂ ਕਰਦਿਆਂ ਮੁੱਖ ਮੰਤਰੀ ਨੇ ਆਪਣੇ ਗਲੇ ਦਾ ਆਪਰੇਸ਼ਨ ਕਰਾ ਲਿਆ ਤੇ ਪੰਜਾਬੀਆਂ ਦੇ ਪਕਾ ਤੇ ਕੰਨ। ਜਦੋਂ ਆਪਣੀ ਵਾਰੀ ਆਈ ਤਾਂ ਉਹੀ ਗੱਲ ਕਿ ਅੰਨ੍ਹਾ ਵੰਡੇ ਰਿਉੜੀਆਂ ਮੁੜ ਮੁੜ ਆਪਣਿਆਂ ਨੂੰ ਦਵੇ। ਆਪਣੀ ਵਾਰੀ ਵੀ ਐਮਐਲਏ ਦੀਆਂ ਘਰ ਦੀਆਂ ਨਗਰ ਨਿਗਮ ਚੋਣਾਂ 'ਚ ਖੜੀਆਂ ਕਰਤੀਆਂ, ਨਗਰ ਨਿਗਮ ਨਗਰ ਕੌਂਸਲਾਂ 'ਚ ਰਿਸ਼ਤੇਦਾਰਾਂ ਨੂੰ ਟਿਕਟਾਂ ਦਿੱਤੀਆਂ। ਬਾਪਾ ਦੂਰ ਨਹੀਂ ਜਾਂਦੇ, ਲੁਧਿਆਣੇ ਦੇ ਵਿੱਚ ਅੱਜ ਨਤੀਜੇ ਆਏ ਜਿਹਦੇ ਵਿੱਚ ਆਮ ਆਦਮੀ ਪਾਰਟੀ ਨੇ ਦੋ ਆਪਣੇ ਐਮਐਲਏ ਦੀਆਂ ਘਰ ਦੀਆਂ ਨੂੰ ਟਿਕਟ ਦਿੱਤੀ ਤੇ ਦੋਵੇਂ ਹਾਰ ਗਈਆਂ। ਪਹਿਲਾ ਮਾਮਲਾ ਕੀ ਹੈ, ਦੋ ਐਮਐਲਏ ਕਿਹੜੇ ਨੇ? ਪਹਿਲੇ ਨਾਂ ਆਉਂਦਾ ਗੁਰਪ੍ਰੀਤ ਸਿੰਘ ਗੋਗੀ ਹੋਰਾਂ ਦਾ, ਉਹ ਤਾਂ ਆਮ ਆਦਮੀ ਪਾਰਟੀ ਤੋਂ ਨਿੱਜੀ ਤੌਰ ਤੇ ਮੈਨੂੰ ਦੁਖੀ ਦੁਖੀ ਨਜ਼ਰ ਆਉਂਦੇ, ਉਹਨਾਂ ਦੀ ਧਰਮ ਪਤਨੀ ਹਾਰ ਗਏ ਸੁਖਚੈਨ ਗੋਗੀ। ਦੂਜਾ ਨਾਂ ਆਉਂਦਾ ਹੈ ਜਿਹੜਾ ਉਹ ਅਸ਼ੋਕ ਕੁਮਾਰ ਪ੍ਰਾਸ਼ਰ ਪੱਪੀ ਹੋਰਾਂ ਦਾ, ਉਹਨਾਂ ਨੂੰ ਵਿਚਾਰਿਆਂ ਨੂੰ ਲੋਕ ਸਭਾ ਵੀ ਹਰਾਤੀ ਇਹਨਾਂ ਨੇ ਤੇ ਹੁਣ ਉਹਨਾਂ ਦੀ ਧਰਮ ਪਤਨੀ ਜਿਹੜੇ ਆ ਉਹ ਹਾਰ ਗਏ, ਮੇਰੇ ਖਿਆਲ ਪੂਨਮ ਮੀਨੂ ਮੀਨੂ ਪ੍ਰਾਸ਼ਰ ਉਹਨਾਂ ਦਾ ਨਾਂ ਆ, ਉਹ ਹਾਰ ਗਏ। ਉਹਨਾਂ ਨੂੰ ਬੀਜੇਪੀ ਦੀ ਪੂਨਮ ਰਤੜ ਨੇ ਜਿਹੜਾ ਉਹ ਹਰਾ ਦਿੱਤਾ। ਵਾਰਡ ਨੰਬਰ ਇਕਾਹਠ ਤੋਂ ਗੋਗੀ ਹੋਰਾਂ ਦੀ ਪਤਨੀ ਸੁਖਚੈਨ ਗੋਗੀ ਜਿਹੜੇ ਆ ਉਹ ਚੋਣ ਲੜੇ ਸੀ ਆਮ ਆਦਮੀ ਪਾਰਟੀ ਦੇ ਚੋਣ ਨਿਸ਼ਾਨ ਝਾੜੂ ਤੇ, ਉਹ ਹਾਰ ਚੁੱਕੇ ਨੇ। ਇਸੇ ਤਰ੍ਹਾਂ ਨਾਲ ਹੀ ਅਸ਼ੋਕ ਕੁਮਾਰ ਪ੍ਰਾਸ਼ਰ ਪੱਪੀ ਦੇ ਜਿਹੜੇ ਕਿ ਐਮਐਲਏ ਨੇਗੇ ਆਮ ਆਦਮੀ ਪਾਰਟੀ ਦੇ, ਉਹ ਉਹਨਾਂ ਦੀ ਧਰਮ ਪਤਨੀ ਮੀਨੂ ਜਿਹੜੇ ਪ੍ਰਾਸ਼ਰ ਨੇ ਉਹ ਚੋਣ ਲੜੇ ਸੀ, ਉਹ ਹਾਰ ਗਏ ਵਾਰਡ ਨੰਬਰ ਸਤੱਤਰ ਤੋਂ, ਉਹਨਾਂ ਨੂੰ ਬੀਜੇਪੀ ਦੀ ਪੂਨਮ ਰੱਤੜ ਨੇ ਹਰਾਤਾ। ਪਰ ਵੱਡੇ ਵੱਡੇ ਸਿਆਸਤਦਾਨ ਹੋਰ ਵੀ ਢੇਰੀ ਹੋਏ ਨੇ। ਭਾਰਤ ਭੂਸ਼ਣ ਆਸ਼ੂ, ਭਾਰਤ ਭੂਸ਼ਣ ਆਸ਼ੂ ਦੀ ਧਰਮ ਪਤਨੀ ਹਾਰ ਗਏ, ਕਈ ਵਾਰ ਦੇ ਕੌਂਸਲਰ, ਇੱਕ ਤਰ੍ਹਾਂ ਨਾਲ ਕਹਿ ਲਈਏ ਕਿ ਐਮਐਲਏ ਹੁੰਦੇ ਸੀ ਜਦੋਂ ਭਾਰਤ ਭੂਸ਼ਣ ਆਸ਼ੂ ਮੰਤਰੀ ਹੁੰਦੇ ਸੀ ਤਾਂ ਜਿਹੜੇ ਆ ਮਮਤਾ ਆਸ਼ੂ ਨੇ ਜਿਹੜੇ ਉਹ ਇੱਕ ਤਰ੍ਹਾਂ ਨਾਲ ਐਮਐਲਏ ਹੁੰਦੇ ਸੀ, ਲੁਧਿਆਣੇ ਦੇ ਮੇਅਰ ਹੁੰਦੇ ਸੀ, ਤੁਸੀਂ ਉਹਨਾਂ ਦਾ ਰੋਹਬ ਦੇਖਣ ਵਾਲਾ ਹੁੰਦਾ ਸੀ, ਉਹ ਵੀ ਹਾਰ ਗਏ। ਉਹਨਾਂ ਨੂੰ ਆਮ ਆਦਮੀ ਪਾਰਟੀ ਦੇ ਗੁਰਪ੍ਰੀਤ ਬੱਬਰ ਨੇ ਹਰਾਇਆ ਆ। ਕੁੱਲ ਮਿਲਾ ਕੇ ਦੇਖੀਏ ਆਮ ਕਾਂਗਰਸ ਸੀ ਤਾਂ ਇਹ ਕੰਮ ਕਰਦੇ ਰਹੇ, ਆਪਾਂ ਉਹਨਾਂ ਨੂੰ ਕਹੀਏ ਉਹ ਤਾਂ ਢੀਠ ਹੋ ਚੁੱਕੇ ਨੇ ਇਸ ਮਾਮਲੇ ਦੇ ਅੰਦਰ। ਹਾਲਾਂਕਿ ਉਹਨਾਂ ਨੇ ਕੋਸ਼ਿਸ਼ ਕੀਤੀ ਕਿ ਇੱਕ ਪਰਿਵਾਰ 'ਚ ਇੱਕ ਟਿਕਟ ਵਾਲੀ, ਪਰ ਉਹ ਵੀ ਕਈ ਵਾਰ ਉਹ ਮੌਕਾ ਜਿਹਾ ਦੇਖ ਕੇ ਇੱਧਰ ਉੱਧਰ ਕਰ ਜਾਂਦੇ ਆ। ਅਕਾਲੀਆਂ ਤੇ ਤਾਂ ਚਲੋ ਇਹ ਇਲਜ਼ਾਮ ਸੀ, ਪਰ ਆਮ ਆਦਮੀ ਪਾਰਟੀ ਤੋਂ ਤਾਂ ਲੋਕਾਂ ਨੇ ਆਸ ਰੱਖੀ ਸੀ ਕਿ ਬਈ ਹਰ ਕਿਸੇ ਨੂੰ ਮੌਕਾ ਮਿਲੂ, ਵਰਕਰ ਨੂੰ ਮੌਕਾ ਮਿਲੂ। ਵੈਸੇ ਵੀ ਅਸ਼ੋਕ ਕੁਮਾਰ ਪਰਾਸ਼ਰ ਪੱਪੀ ਵੀ ਕਾਂਗਰਸ ਚੋਂ ਆਏ ਨੇ ਤੇ ਮੇਰੇ ਖਿਆਲ ਗੋਗੀ ਹੋਰੀ ਵੀ ਕਿਸੇ ਪਾਰਟੀ ਚੋਂ ਆਏ ਆ, ਮੈਨੂੰ ਨਿੱਜੀ ਤੌਰ ਤੇ ਕਨਫਰਮ ਨਹੀਂ ਕਿ ਕਿਹੜੀ ਪਾਰਟੀ ਚੋਂ ਆਏ ਆ। ਅਸ਼ੋਕ ਕੁਮਾਰ ਪਰਾਸ਼ਰ ਪੱਪੀ ਦਾ ਤਾਂ ਪਤਾ ਹੈ ਕਿ ਉਹ ਕਾਂਗਰਸ ਚੋਂ ਆਏ ਆ ਤੇ ਉਹਨਾਂ ਦੇ ਕਈ ਰਿਸ਼ਤੇਦਾਰ ਅੱਜ ਵੀ ਕਾਂਗਰਸ 'ਚ ਨੇ। ਉਹਨਾਂ ਦੀ ਧਰਮ ਪਤਨੀ ਨੂੰ ਟਿਕਟ ਦੇ ਦਿੱਤੀ, ਉਧਰ ਗੋਗੀ ਦੀ। ਕੀ ਸਾਰੇ ਵਾਰਡਾਂ ਦੇ ਵਾਰਡ ਨੰਬਰ ਸਤੱਤਰ ਤੇ ਵਾਰਡ ਨੰਬਰ ਇਕਾਹਠ 'ਚ ਆਮ ਆਦਮੀ ਪਾਰਟੀ ਦਾ ਹੋਰ ਕੋਈ ਵਰਕਰ ਹੈ ਨਹੀਂ ਸੀ? ਹੋਰ ਕੋਈ ਚਾਹਵਾਨ ਨਹੀਂ ਸੀ ਜਿਹਨੂੰ ਟਿਕਟ ਦਿੱਤੀ ਜਾ ਸਕਦੀ ਹੋਵੇ? ਜਾਂ ਸਿਰਫ ਜਿੱਤਣਾ ਹੀ ਜ਼ਰੂਰੀ ਹੈ, ਜਿਹਨੂੰ ਮਰਜ਼ੀ ਟਿਕਟ ਦੇਣੀ ਪੈ ਜਾਵੇ? ਉਦੋਂ ਕੋਈ ਸਿਧਾਂਤ ਨਹੀਂ। ਵੈਸੇ ਤਾਂ ਆਮ ਆਦਮੀ ਪਾਰਟੀ ਦਾ ਕੋਈ ਵਿਚਾਰਧਾਰਕ ਸਟੈਂਡ ਹੈ ਨਹੀਂ, ਇਹ ਤਾਂ ਗੱਲ ਅੱਜ ਦੀ ਨਹੀਂ, ਬਹੁਤ ਲੰਬੇ ਸਮੇਂ ਜਦੋਂ ਦੀ ਇਹ ਬਣੀ ਆ ਉਦੋਂ ਦੀ ਕਲੀਅਰ ਹੋ ਚੁੱਕੀ ਹੈ। ਪਰ ਜੋ ਤੁਸੀਂ ਮੂੰਹੋਂ ਗੱਲਾਂ ਕਹਿੰਦੇ ਹੋ, ਘੱਟੋ ਘੱਟ ਉਹਦੇ ਤਾਂ ਸਟੈਂਡ ਬੰਦਾ ਰੱਖਦਾ ਨਾ। ਮੁੱਖ ਮੰਤਰੀ ਦੂਜਿਆਂ ਨੂੰ ਤਾਂ ਬਹੁਤ ਕਹਿੰਦੇ ਆ ਕਿ ਦੋਧੀਆਂ ਦੇ ਮੋਟਰਸਾਈਕਲ ਦਾ ਵੀ ਸਟੈਂਡ ਹੁੰਦਾ, ਪਰ ਮੁੱਖ ਮੰਤਰੀ ਜੀ ਆਪਣੀ ਪੀੜ੍ਹੀ ਹੇਠ ਵੀ ਸੋਟਾ ਫੇਰ ਲਓ। ਤੁਸੀਂ ਉਸ ਸਮੇਂ ਮੇਰੇ ਖਿਆਲ ਪ੍ਰਧਾਨ ਬਣੇ ਸੀ ਸ਼ਾਇਦ, ਸੀ ਜਾਂ ਨਹੀਂ ਸੀ, ਜਦੋਂ ਇਹ ਟਿਕਟਾਂ ਵੰਡੀਆਂ ਗਈਆਂ। ਘੱਟੋ ਘੱਟ ਟਿਕਟਾਂ 'ਤੇ ਤਾਂ ਤੁਹਾਡਾ ਇੰਨਾ ਕੁ ਅਸਰ ਹੋਣਾ ਚਾਹੀਦਾ ਨਾ ਕਿ ਵੀ ਆਪਾਂ ਆਹ ਕੰਮ ਨਹੀਂ ਕਰਨਾ, ਆਪਾਂ ਲੋਕਾਂ ਨੂੰ ਇਹ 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 ਸੁਪਨਾ ਦਿਖਾ ਕੇ ਨਹੀਂ ਆਏ ਸੱਤਾ 'ਚ। ਪਰ ਕੁੱਲ ਮਿਲਾ ਕੇ ਆਮ ਆਦਮੀ ਪਾਰਟੀ ਦਾ ਲੁਧਿਆਣੇ ਦੇ ਵਿੱਚ ਵੀ ਭਾਂਡਾ ਸਾਫ਼ ਹੋ ਗਿਆ, ਉਹਨਾਂ ਦੇ ਮੰਤਰੀਆਂ ਦੀਆਂ ਘਰਵਾਲੀਆਂ ਵੀ ਹਾਰ ਗਈਆਂ। ਓਵਰਆਲ ਪੰਜਾਬ ਦੇ ਨਤੀਜੇ ਇਹ ਕਹਿੰਦੇ ਆ ਕਿ ਰਲੇ ਮਿਲੇ ਨੇ। ਸੰਗਰੂਰ ਦਾ ਮੈਂ ਤੁਹਾਨੂੰ ਪਹਿਲਾਂ ਹਾਲ ਦੱਸ ਹਟਿਆ, ਖਨੌਰੀ ਸੰਗਰੂਰ ਦੇ ਅੰਦਰ ਆਉਂਦਾ ਹੈ, ਉਹਦਾ ਇਹੀ ਹਾਲ ਹੈ, ਸ਼ਾਹਕੋਟ ਦਾ ਇਹੀ ਹਾਲ ਹੈ, ਫਗਵਾੜਾ ਨਗਰ ਨਿਗਮ ਦਾ ਇਹੀ ਹਾਲ ਹੈ, ਪਟਿਆਲੇ ਦੇ ਵਿੱਚ ਆਪ ਜਿੱਤ ਗਈ। ਪਰ ਤੁਸੀਂ ਅੰਦਾਜ਼ਾ ਲਾ ਲਓ ਕਿ ਐਡੇ ਵੱਡੇ ਦਾਅਵਿਆਂ ਦੇ ਬਾਵਜੂਦ, ਫ੍ਰੀ ਬਿਜਲੀ, ਸਾਰਾ ਕੁਝ ਹੋਣ ਦੇ ਬਾਵਜੂਦ ਜੇ ਇਹ ਨਤੀਜੇ ਆਉਂਦੇ ਨੇ ਤਾਂ ਆਮ ਆਦਮੀ ਪਾਰਟੀ ਨੂੰ ਆਪਣੀ ਪੀੜ੍ਹੀ ਹੇਠ ਵੀ ਸੋਟਾ ਮਾਰਨਾ ਚਾਹੀਦਾ ਤੇ ਭਮੱਕੜਾਂ ਨੂੰ ਪਾਰਟੀ ਚੋਂ ਬਾਹਰ ਕੱਢ ਕੇ ਤਿਤਲੀਆਂ ਲਿਆਉਣ ਵਾਲਾ ਕੰਮ ਥੋੜ੍ਹਾ ਜਿਹਾ ਠੰਡਾ ਕਰਨਾ ਚਾਹੀਦਾ, ਤਾਂ ਜੋ ਜਿਹੜੇ ਲੋਕ ਦੋ ਹਜ਼ਾਰ ਚੌਦਾਂ ਤੋਂ ਮੇਰੇ ਵਰਗੇ ਲੋਕਾਂ ਦੀਆਂ ਗੱਲਾਂ ਸੁਣਦੇ ਆ ਰਹੇ ਨੇ, ਜਿਨ੍ਹਾਂ ਨੂੰ ਖੁੰਡਾਂ 'ਤੇ ਖੜ੍ਹਨ ਨਹੀਂ ਸੀ ਦਿੱਤਾ ਜਾਂਦਾ, ਮੋੜਾਂ 'ਤੇ ਖੜ੍ਹਨ ਨਹੀਂ ਸੀ ਦਿੱਤਾ ਜਾਂਦਾ, ਯਾਰ ਕੀ ਤੁਸੀਂ ਝਾੜੂ ਝਾੜੂ, ਉਹ ਲੋਕਾਂ ਨੂੰ ਵੀ ਤਾਂ ਤਸੱਲੀ ਹੋਵੇ ਨਾ ਕਿ ਸਾਡੀ ਪਾਰਟੀ ਸੱਤਾ 'ਚ ਆਈ ਸੀ ਅਤੇ ਸਾਨੂੰ ਕੁਛ ਨਾ ਕੁਛ ਮਿਲਿਆ, ਐਸੀ ਕੁਛ ਨਾ ਕੁਛ ਉਹਦੇ ਲਈ ਕੀਤਾ, ਸਾਨੂੰ ਉਹਦਾ ਰਿਵਾਰਡ ਮਿਲਿਆ। ਘੱਟੋ ਘੱਟ ਇਸ ਗੱਲ ਵੱਲ ਤਾਂ ਤੁਹਾਨੂੰ ਧਿਆਨ ਦੇਣਾ ਚਾਹੀਦਾ। ਬਾਕੀ ਨਤੀਜੇ ਤੁਹਾਨੂੰ ਆਪਣੇ ਆਪ ਸੋਚਣ ਲਈ ਮਜਬੂਰ ਕਰਨਗੇ।